ਜਗਦੀਪ ਜੀ, ਜੇਕਰ ਗੱਲ ਕੀਤੀ ਜਾਵੇ 30 ਦਸੰਬਰ ਦੀ, ਤਾਂ ਆਉਣ ਵਾਲੀ 30 ਦਸੰਬਰ ਨੂੰ ਪੰਚਾਇਤਾਂ ਦਾ ਜਿਹੜਾ ਕਾਰਜਕਾਲ ਹੈ ਉਹ ਖਤਮ ਹੋ ਜਾਣਾ ਤੇ ਕਿਸੇ ਵੀ ਸਮੇਂ ਚੋਣ ਜਾਬਤਾ ਲੱਗ ਸਕਦਾ ਹੈ। ਪਰ ਸਰਕਾਰ ਨੇ ਬਣਨ ਤੋਂ ਬਾਅਦ ਪਿੰਡਾਂ ਦੇ ਵਿਕਾਸ ਕੰਮ ਕੋਈ ਵੀ ਨਹੀਂ ਕਰਵਾਏ, ਕੰਮ ਠੱਪ ਪਏ ਨੇ। ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਸਰਪੰਚ ਇਸ ਸਮੇਂ ਮੌਜੂਦਾ ਨੇ, ਉਹ ਪਿੰਡਾਂ ਦੇ ਵਿੱਚ ਜਾ ਕੇ ਦੁਬਾਰਾ ਫਿਰ ਆਪਣੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ ਵੋਟ ਮੰਗਣ ਜੋਗੇ ਰਹਿਣਗੇ?
ਬਿਲਕੁਲ ਰਹਿਣਗੇ ਮੈਡਮ, ਕਿਉਂਕਿ ਜੇ ਹੁਣ 2 ਸਾਲ ਤੋਂ ਕੰਮ ਘੱਟ ਹੋਏ ਨੇ ਤਾਂ ਪਹਿਲਾਂ 3 ਸਾਲ ਤਾਂ ਕੰਮ ਪੂਰੇ ਹੋਏ ਨੇ ਨਾ। ਕਿਉਂਕਿ ਬਹੁਤ ਹੀ ਜ਼ਿਆਦਾ ਵਿਕਾਸ ਪੰਜਾਬ ਦੀਆਂ ਪੰਚਾਇਤਾਂ ਨੇ ਕਰਾਇਆ, ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਚੰਨੀ ਜੀ ਦੀ 3 ਮਹੀਨੇ ਦੀ ਜਿਹੜੀ ਕਾਰਗੁਜ਼ਾਰੀ ਆ, ਉਹ ਕਿਸੇ ਪੱਖੋਂ ਵੀ ਭੁੱਲਣਯੋਗ ਨਹੀਂ। ਜੋ ਉਹਨਾਂ ਨੇ ਸਹੂਲਤਾਂ ਦਿੱਤੀਆਂ 3 ਮਹੀਨਿਆਂ ਦੇ ਵਿੱਚ, ਉਹ ਸਾਰੇ ਵਰਗਾਂ ਨੂੰ ਦਿੱਤੀਆਂ, ਕੋਈ ਜਾਤ ਪਾਤ ਵਾਲਾ ਵਰਖੇਵਾ ਨਹੀਂ ਰੱਖਿਆ। ਜੇ ਅੱਜ ਮਤਲਬ ਪਿੰਡਾਂ ਦੇ ਵਿੱਚ ਆਪਾਂ ਜਾਂਦੇ ਆ, ਸ਼ਹਿਰਾਂ ਵਰਗੀਆਂ ਸਹੂਲਤਾਂ, ਸੀਵਰੇਜ ਪਏ ਹੋਏ ਨੇ, ਇੰਟਰਲਾਕ ਲੱਗੀ ਹੋਈ ਆ, ਹੋ ਰਿਹਾ। ਇੱਕ ਹੋਰ ਚੀਜ਼ ਹੈ ਵੀ ਸੂਬਾ ਸਰਕਾਰ ਕੁਝ ਦੇਵੇ ਨਾ ਦੇਵੇ, ਪੰਚਾਇਤਾਂ ਨੂੰ ਜਿਹੜਾ ਕੋਟਾ ਪੰਚਾਇਤਾਂ ਦੀ ਆਬਾਦੀ ਦੇ ਹਿਸਾਬ ਨਾਲ ਸੈਂਟਰ ਸਰਕਾਰ ਨੇ ਦੇਣਾ, ਉਹ ਆ ਰਿਹਾ, ਪਿਛਲੇ ਮਹੀਨੇ ਵੀ ਆਇਆ। ਸਾਡੇ ਰੱਤੋਵਾਲ ਦੀ ਪੰਚਾਇਤ ਨੂੰ ਵੀ 2,60,000 ਰੁਪਈਆ ਆਇਆ। ਇਸ ਕਰਕੇ ਨੀਤੀ ਸਹੀ ਹੋਣੀ ਚਾਹੀਦੀ ਆ, ਕੰਮ ਪਿੰਡਾਂ ਦਾ ਚੱਲਦਾ। ਕੁਝ ਸਰਪੰਚਾਂ ਦੇ ਸਿਰ ਤੇ ਵੀ ਹੁੰਦਾ। ਆਪਾਂ ਨੇਕ ਨੀਤੀ ਨਾਲ ਪ੍ਰਮਾਤਮਾ ਨੂੰ ਯਾਦ ਕਰਕੇ, ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ, ਅਰਦਾਸ ਕਰਕੇ ਕੋਈ ਵੀ ਕੰਮ ਸ਼ੁਰੂ ਕਰੀਏ। ਤੇ ਪੰਜਾਬ ਦੇ ਤਾਂ NRI ਬਹੁਤ ਨੇ ਪਿੰਡਾਂ 'ਚ, ਹੋਰ ਪੰਜਾਬ ਦੇ ਵਿੱਚ। ਹੁਣ ਆਹ ਤੁਸੀਂ ਦੇਖ ਲਓ, ਸਿਆਲ ਸਿਆਲ ਕਿੰਨੀਆਂ ਖੇਡਾਂ ਦੇ ਖੇਡ ਕੱਪ ਹੁੰਦੇ ਨੇ, ਹੋਰ ਨੇ। ਪੈਸੇ ਦੀ ਕੋਈ ਪੰਜਾਬ ਦੇ ਵਿੱਚ ਕਮੀ ਨਹੀਂ, ਪੰਜਾਬ ਸੋਨੇ ਦੀ ਅੱਜ ਵੀ ਚਿੜੀ ਆ, ਲੇਕਿਨ ਨੇਕ ਨੀਤੀਆਂ ਦੀ ਕਮੀ ਆ। ਜਿੱਥੋਂ ਤੱਕ ਗੱਲ ਚੋਣ ਜਾਬਤੇ ਦੀ ਆ, ਚਲੋ ਬੜੀ ਸਰਕਾਰ ਦੀ ਮਿਹਰਬਾਨੀ ਹੋਊਗੀ, ਕਿਰਪਾ ਹੋਊਗੀ ਜੇ ਪੰਚਾਇਤਾਂ ਦੀਆਂ ਚੋਣਾਂ ਸਰਕਾਰ ਟਾਈਮ ਨਾਲ ਕਰਾ ਦੇਵੇ ਤਾਂ, ਕਿਉਂਕਿ ਇੱਥੇ ਦੱਸਣਯੋਗ ਆ ਵੀ ਸ਼ਹਿਰ ਦੀਆਂ ਮਿਊਨਸੀਪਲ ਕਮੇਟੀ ਦੀਆਂ ਚੋਣਾਂ ਹੁਣ ਤੱਕ ਨਹੀਂ ਹੋਈਆਂ। ਚਾਰ ਜ਼ਿਲ੍ਹਿਆਂ ਦੀਆਂ ਚੋਣਾਂ ਹੋਣੀਆਂ ਸੀ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਲੁਧਿਆਣਾ, ਇਹ ਨਹੀਂ ਹੋਈਆਂ ਹੁਣ ਤੱਕ। ਤੇ 40 ਦੇ ਕਰੀਬ ਜਿਹੜੀਆਂ ਸਾਡੀਆਂ ਮੰਡੀਆਂ ਨੇ, ਜਿਵੇਂ ਮੁੱਲਾਂਪੁਰ, ਬਾਘਾ ਪੁਰਾਣਾ, ਹੋਰ ਵਗੈਰਾ ਵਗੈਰਾ, ਸਾਰਿਆਂ ਦੇ ਨਾਂ ਲੈਣ ਲੱਗਿਆ ਟਾਈਮ ਬਹੁਤ ਲੱਗੂਗਾ, ਜਿਹੜੀਆਂ ਹੈਗੀਆਂ ਨਗਰ ਪੰਚਾਇਤਾਂ, ਇਹਨਾਂ ਦੀਆਂ ਚੋਣਾਂ ਬਾਕੀ ਨੇ ਹਾਲੇ। ਔਰ ਇੱਕ ਇੱਥੇ ਦੱਸਣਯੋਗ ਤੁਹਾਨੂੰ ਗੱਲ ਇਹ ਹੈਗੀ ਆ ਵੀ ਪੰਚਾਇਤ ਦੀਆਂ ਚੋਣਾਂ ਤੋਂ ਪਹਿਲਾਂ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੁੰਦੀਆਂ ਨੇ। ਇਹ ਸਰਕਾਰ ਕਿਵੇਂ ਕਰਾਉਂਦੀ ਆ, ਇਹ ਸਰਕਾਰ ਦੇ ਹੱਥ ਹੈ ਜਾਂ ਚੋਣ ਕਮਿਸ਼ਨ ਸਾਹਿਬ ਦੇ ਹੱਥ ਹੈ ਜਾਂ ਮਾਨਯੋਗ ਮੁੱਖ ਮੰਤਰੀ ਜੀ ਦੇ ਹੱਥ ਆ, ਲੇਕਿਨ ਉਦੋਂ ਪਹਿਲਾਂ ਚੋਣਾਂ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣਗੀਆਂ, ਮੇਰੇ ਹਿਸਾਬ ਨਾਲ ਹੋਣੀਆਂ ਚਾਹੀਦੀਆਂ ਨੇ, ਫਿਰ ਪੰਚਾਇਤ ਦੀਆਂ ਚੋਣਾਂ ਹੋਣੀਆਂ ਨੇ। ਬਾਕੀ ਜਿਵੇਂ ਸਰਕਾਰ ਕਰੂਗੀ, ਜਿੱਧਰ ਨੂੰ ਤੋਰੂਗੀ, ਉਧਰ ਨੂੰ ਤੁਰਾਂਗੇ, ਪਰ ਅਸੀਂ ਚੋਣਾਂ ਲੜਨ ਵਾਸਤੇ ਤਿਆਰ ਬੈਠੇ ਹਾਂ। ਕਾਂਗਰਸੀ ਸਰਪੰਚ ਪਿੰਡਾਂ ਦੇ ਚੋਣ ਲੜਨਗੇ ਔਰ ਜਿੱਤਣਗੇ।
ਹਲਕਾ ਫਤਿਹਗੜ੍ਹ ਸਾਹਿਬ ਤੋਂ MP election ਦੁਬਾਰਾ ਫੇਰ 2024 ਦੀ ਆਉਣ ਵਾਲੀ ਹੈ। ਤੁਹਾਡੇ ਡਾਕਟਰ ਅਮਰ ਸਿੰਘ ਜੀ ਨੂੰ ਤੁਸੀਂ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਿੱਥੇ ਖੜੇ ਹੋਏ ਦੇਖ ਰਹੇ ਹੋ? ਕਿਉਂਕਿ MLA ਦੀ ਸੀਟ ਦੇ ਉੱਤੇ ਤੁਹਾਨੂੰ ਪਤਾ ਹੈ ਕਿ ਉਹਨਾਂ ਦਾ ਬੇਟਾ ਕਮਲ ਬੋਪਾਰਾਏ ਹਾਰ ਚੁੱਕੇ ਨੇ।
ਦੇਖੋ ਜੀ, ਜਿੱਥੋਂ ਤੱਕ ਮਾਨਯੋਗ ਸਾਡੇ ਡਾਕਟਰ ਅਮਰ ਸਿੰਘ ਜੀ ਦਾ ਸਵਾਲ ਹੈ, ਉਹਨਾਂ ਨੇ ਜਿੰਨਾ ਚਿਰ ਉਹਨਾਂ ਦਾ ਲਾਇਕ ਸੁਪੁੱਤਰ ਕਾਮਲ ਬੋਪਾਰਾਏ ਨੇ ਚੋਣ ਲੜਨੀ ਸੀ, ਹਲਕਾ Raikot ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਮੈਂ ਸਮਝਦਾ ਯੋਗਦਾਨ ਪਾਇਆ। ਪਿੰਡਾਂ ਨੂੰ ਸੈਂਟਰ ਤੋਂ ਹੋਰ ਪੰਜਾਬ 'ਚ ਵੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਕੋਈ ਵੀ ਪਿੰਡਾਂ ਦਾ ਵਿਕਾਸ ਰੁਕਣ ਨਹੀਂ ਦਿੱਤਾ, ਜੋ ਕਹਿੰਦੇ ਸੀ ਉਹ ਹੁੰਦਾ ਰਿਹਾ। ਲੇਕਿਨ ਜਦੋਂ ਦਾ ਉਹਨਾਂ ਦਾ ਲਖਤੇ ਜਿਗਰ ਇਸ ਇਲਾਕੇ ਚੋਂ, ਜਿਵੇਂ ਤੁਸੀਂ ਕਹਿ ਕੇ ਹਟੇ ਹੋ, ਹਾਰ ਗਿਆ, ਤੇ ਉਦੋਂ ਬਾਅਦ ਉਹਨਾਂ ਨੇ, ਮੈਨੂੰ ਸੱਚ ਬੋਲਣ ਦੀ ਆਦਤ ਆ, ਉਹ ਮੈਂ ਸੱਚੀ ਗੱਲ ਕਰਾਂਗਾ, ਕਿਸੇ ਵੀ Raikot ਦੀ ਪੰਚਾਇਤ ਨੂੰ ਗਲੀ ਵਾਲਾ ਪੈਸਾ ਨਹੀਂ ਦਿਖਾਇਆ। ਸਾਨੂੰ ਨਹੀਂ ਪਤਾ ਲੱਗਿਆ ਵੀ ਆਹ 2 ਸਾਲਾਂ 'ਚ ਜਿਹੜਾ 5 ਕਰੋੜ ਰੁਪਈਆ MP ਸਾਹਿਬ ਨੂੰ ਮਿਲਦਾ, MP ਸਾਹਿਬ ਅਸੀਂ ਬਣਾਇਆ ਉਹਨਾਂ ਨੂੰ, ਉਹ ਕਿੱਥੇ ਉਹਨਾਂ ਨੇ ਦਿੱਤਾ, ਕਿੱਥੇ ਲੱਗਿਆ, ਇਹ ਉਹ ਦੱਸਣਗੇ। ਲੇਕਿਨ ਮੈਂ ਇਸ ਗੱਲ ਤੇ ਇਤਰਾਜ਼ ਵੀ ਕਰਦਾ ਵੀ ਉਹਨਾਂ ਦਾ ਜੇ ਬੇਟਾ ਹਾਰ ਗਿਆ, ਸਾਡਾ ਤਾਂ ਕਸੂਰ ਨਹੀਂ ਕੋਈ। ਅਸੀਂ ਤਾਂ ਕਾਂਗਰਸੀ ਸਰਪੰਚ ਸੀਗੇ, ਕਾਂਗਰਸ ਦੇ ਨਾਲ ਅੱਜ ਵੀ ਖੜੇ ਆ। ਸਾਡੇ ਤੇ ਆਮ ਆਦਮੀ ਪਾਰਟੀ ਨੇ ਪਰਚੇ ਵੀ ਕਰਾਏ ਆ, ਪਰ ਡਾਕਟਰ ਸਾਹਿਬ ਨੇ ਆ ਕੇ ਸਾਡੀ ਸਾਰ ਨਹੀਂ ਲਈ। ਇਸ ਗੱਲ ਦਾ ਗੁੱਸਾ ਵੀ ਆ, ਲੇਕਿਨ ਪਾਰਟੀ ਦੇ ਨਾਲ ਖੜੇ ਆ। ਜੋ ਗਾਹਾਂ ਵੀ ਪਾਰਟੀ ਕਾਂਗਰਸ ਦਾ ਹੁਕਮ ਹੋਊਗਾ, ਉਸ ਹੁਕਮ ਤੇ ਚੱਲਾਂਗੇ, ਨਾ ਕਿ ਕਿਸੇ ਵਿਅਕਤੀ ਨਾਲ ਚੱਲਾਂਗੇ, ਕਾਂਗਰਸ ਪਾਰਟੀ ਨਾਲ ਚੱਲਾਂਗੇ। ਲੇਕਿਨ ਇਸ ਗੱਲ ਦਾ ਇਤਰਾਜ਼ ਜ਼ਰੂਰ ਹੈ ਕਿ ਉਹਨਾਂ ਨੂੰ ਸਾਡੀ ਕਾਂਗਰਸੀ ਸਰਪੰਚਾਂ ਦੀ ਸਾਰ ਲੈਣੀ ਚਾਹੀਦੀ ਸੀ, ਸਾਨੂੰ ਫੰਡ ਦੇਣੇ ਚਾਹੀਦੇ ਸੀ, ਤਾਂ ਕਿ ਅਸੀਂ ਹੋਰ ਪਿੰਡਾਂ ਦੇ ਵਿੱਚ ਕੰਮ ਕਰਕੇ ਆਪਦੀ ਇੱਜ਼ਤ ਬਣਾ ਸਕਦੇ। ਅਸੀਂ ਬੜਾ ਤਸ਼ੱਦਦ ਝੱਲੀ ਆ ਇਹਨਾਂ ਦੀ 2 ਸਾਲਾਂ 'ਚ, ਝਾੜੂ ਪਾਰਟੀ ਦੀ। ਪਰਚੇ ਹੋਏ ਆ ਸਾਡੇ ਤੇ, ਸਾਡੀਆਂ ਪੰਚਾਇਤਾਂ ਭੰਗ ਕੀਤੀਆਂ, ਸਾਡੇ ਸਰਪੰਚ ਮੁਅੱਤਲ ਕੀਤੇ ਆ। ਸਾਰੀ ਲੜਾਈ ਅਸੀਂ ਆਪਦੇ ਬਲਬੂਤੇ ਤੇ ਲੜੀ ਆ। ਸਾਡੀ ਕਿਸੇ ਵੀ ਲੀਡਰ ਨੇ, ਜਿਵੇਂ ਮੈਂ ਕਹਿ ਕੇ ਹਟਿਆ, ਸਾਡੀ ਬਾਂਹ ਨਹੀਂ ਫੜੀ ਕਿਤੇ ਵੀ। ਸਾਡੀ ਖਾਤਰ ਕਾਂਗਰਸ ਪਾਰਟੀ ਨੇ ਕੁਝ ਨਹੀਂ ਕੀਤਾ, ਕਾਂਗਰਸ ਦੇ ਲੀਡਰਾਂ ਨੇ। ਉਹ ਸਾਨੂੰ ਆਪਦੇ ਬਲਬੂਤੇ ਤੇ ਆਪ ਕਰਨਾ ਪਿਆ। ਪਰ ਅੱਜ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਖੜੇ ਆ, ਲੇਕਿਨ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮੈਂ ਤੁਹਾਡੇ ਮੀਡੀਆ ਰਾਹੀਂ ਸੁਨੇਹਾ ਵੀ ਦੇਣਾ ਡਾਕਟਰ ਸਾਹਿਬ ਨੂੰ ਕਿ ਤੁਸੀਂ ਸਾਡੇ ਨਾਲ ਜਿਹੜਾ 2 ਸਾਲਾਂ 'ਚ ਇਹ ਸਲੂਕ ਕੀਤਾ, ਬਹੁਤਾ ਚੰਗਾ ਨਹੀਂ ਹੈ ਤੁਹਾਡੇ ਵਾਸਤੇ। ਥੋੜੇ ਦੇ ਦਿੰਦੇ, ਆਉਂਦੇ ਜਾਂਦੇ ਰਹਿੰਦੇ। ਤੁਸੀਂ ਤਾਂ ਕਈ ਪਿੰਡ, ਮੇਰੇ ਪਿੰਡ ਦੇ ਵਿੱਚ ਖਾਸ ਤੌਰ ਤੇ ਰਤੋਵਾਲ 'ਚ ਤੁਸੀਂ ਦੱਸੋ ਵੀ ਤੁਹਾਡਾ ਬੇਟਾ ਹਾਰਨ ਤੋਂ ਬਾਅਦ 2 ਸਾਲਾਂ 'ਚ ਤੁਸੀਂ ਕਿਸੇ ਦੀ ਖੁਸ਼ੀ ਗਮੀ 'ਚ ਆਏ ਹੋ ਕਦੇ?
ਇਹ ਗੱਲਾਂ ਵਧੀਆ ਨਹੀਂ ਹੁੰਦੀਆਂ। ਜਦੋਂ ਅਸੀਂ ਤੁਹਾਨੂੰ ਫਰਸ਼ ਤੋਂ ਅਰਸ਼ ਤੇ ਪਹੁੰਚਾ ਸਕਦੇ ਹਾਂ ਤੇ ਦੁਬਾਰਾ ਜਨਤਾ ਫਰਸ਼ ਤੇ ਵੀ ਪਹੁੰਚਾ ਦਿੰਦੀ ਆ। ਠੀਕ ਹੈ, ਮੈਂ ਥੋੜਾ ਜਿਹਾ ਕੈੜਾ ਕਹਿ ਗਿਆ ਤੁਹਾਨੂੰ, ਲੇਕਿਨ ਕਹਿਣਾ ਵੀ ਬਣਦਾ ਸੀਗਾ। ਮੇਰਾ ਸੁਨੇਹਾ ਮੈਂ ਮੀਡੀਆ ਨੂੰ ਵੀ ਬੇਨਤੀ ਕਰਦਾ ਵੀ ਡਾਕਟਰ ਸਾਹਿਬ ਤੱਕ ਵੀ ਪਹੁੰਚਾ ਦੇਣ ਇਹ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਬਲਾਕ ਪ੍ਰਧਾਨ ਕਾਂਗਰਸ ਪਾਰਟੀ ਦਾ ਆ, ਨਾ ਕਿ ਡਾਕਟਰ ਰਮਨ ਸਿੰਘ ਦਾ। ਕਾਂਗਰਸ ਪਾਰਟੀ ਮੈਨੂੰ ਬਲਾਕ ਪ੍ਰਧਾਨ ਤੋਂ ਲਾਹ ਦੇਵੇ, ਰੱਖ ਲਵੇ, ਕੁਛ ਕਰ ਲਵੇ, ਲੇਕਿਨ ਸੱਚ ਬੋਲਣੋਂ ਮੈਂ ਨਹੀਂ ਹਟੂੰਗਾ, ਸੱਚ ਬੋਲੂ। ਸੱਚੀ ਗੱਲ ਇਹ ਹੈ ਵੀ ਤੁਸੀਂ ਕਿਸੇ ਵੀ ਪੰਚਾਇਤ ਨੂੰ Raikot ਹਲਕੇ ਦੀ ਨੂੰ ਕੋਈ ਇੱਕ ਗਲੀ ਵਾਲਾ ਪੈਸਾ ਨਹੀਂ ਦਿੱਤਾ ਤੁਹਾਡਾ ਬੇਟਾ ਹਾਰਨ ਤੋਂ ਬਾਅਦ ਔਰ ਆਪ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ। ਤੁਹਾਡਾ ਹੱਕ ਬਣਦਾ ਸੀਗਾ, ਅਸੀਂ ਤੁਹਾਡੀ ਖਾਤਰ ਬੱਸਾਂ ਘੁਮਾਈਆਂ, ਭਰੀਆਂ, ਪਬਲਿਕ ਇਕੱਠੀ ਕਰਕੇ ਲੈ ਕੇ ਜਾਂਦੇ। ਤੁਹਾਨੂੰ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ, ਫਰਸ਼ ਤੋਂ ਅਰਸ਼ ਤੇ ਭੇਜਿਆ, ਤੁਸੀਂ ਸਾਡੀ ਸਾਰ ਨਹੀਂ ਲਈ, ਸਾਡੇ ਦੁੱਖ ਸੁੱਖ 'ਚ ਵੀ ਨਹੀਂ ਖੜੇ ਹੋਏ।